ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ। ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਫਰੀਦਾਬਾਦ ਦੇ ਵਿੱਚ ਉੱਤਰੀ ਜ਼ੋਨ ਕੌਂਸਲ ਦੀ 32ਵੀਂ ਮੀਟਿੰਗ ਹੋਣ ਜਾ ਰਹੀ ਹੈ ਤੇ ਜਿਸ ਤਰ੍ਹਾਂ ਦਾ ਮਾਹੌਲ ਪਿਛਲੇ ਕੁਝ ਸਮੇਂ ਤੋਂ ਬਣਿਆ ਹੋਇਆ ਹੈ, ਉਮੀਦ ਕੀਤੀ ਜਾ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਹਿੱਤਾਂ ਨੂੰ ਢਾਹ ਲਾਉਣ ਵਾਲੇ ਮੁੱਦਿਆਂ ਦੀ ਗੂੰਜ ਪਵੇਗੀ। ਮੁੱਖ ਮੰਤਰੀ ਭਗਵੰਤ ਮਾਨ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਉਹ ਪੰਜਾਬ ਦੇ ਕਈ ਮੁੱਦਿਆਂ ਦੇ ਉੱਤੇ ਆਪਣੇ ਇਤਰਾਜ਼ ਰੱਖ ਸਕਦੇ ਹਨ। ਕੀ ਮੁੱਦੇ ਹੋਣਗੇ, ਇਸ ਤੋਂ ਚਰਚਾ ਕਰਨ ਤੋਂ ਪਹਿਲਾਂ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਇਹ ਜ਼ੋਨਲ ਕੌਂਸਲ ਹੁੰਦੀ ਕੀ ਹੈ, ਕਿਸ ਮਕਸਦ ਦੇ ਨਾਲ ਇਹ ਬਣਾਈ ਗਈ ਸੀ। ਜ਼ੋਨਲ ਕੌਂਸਲਾਂ ਕੇਂਦਰ ਅਤੇ ਰਾਜਾਂ ਵਿਚਾਲੇ ਅਤੇ ਰਾਜਾਂ ਦੇ ਆਪਸੀ ਮੁੱਦਿਆਂ ਅਤੇ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਇੱਕ ਮੰਚ ਮੁਹੱਈਆ ਕਰਦੀਆਂ ਹਨ। ਰਾਜ ਪੁਨਰਗਠਨ ਐਕਟ 1956 ਦੇ ਤਹਿਤ ਦੇਸ਼ ਵਿੱਚ ਕੁੱਲ ਪੰਜ ਜ਼ੋਨਲ ਕੌਂਸਲਾਂ ਬਣਾਈਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚੋਂ ਉੱਤਰੀ ਜ਼ੋਨਲ ਕੌਂਸਲ ਇੱਕ ਹੈ। ਕੇਂਦਰੀ ਗ੍ਰਹਿ ਮੰਤਰੀ ਇਸ ਕੌਂਸਲ ਦੇ ਮੁਖੀ ਹੁੰਦੇ ਨੇ ਤੇ ਮੈਂਬਰ ਰਾਜ ਦਾ ਇੱਕ ਮੁੱਖ ਮੰਤਰੀ ਇਸ ਦਾ ਉਪ ਚੇਅਰਮੈਨ ਹੁੰਦਾ ਹੈ। ਹਰ ਸਾਲ ਇੱਕ ਨਵਾਂ ਮੁੱਖ ਮੰਤਰੀ ਇਸ ਉਪ ਚੇਅਰਪਰਸਨ ਦਾ ਅਹੁਦਾ ਸੰਭਾਲਦਾ ਹੈ, ਰੋਟੇਸ਼ਨ ਬੇਸਿਸ ਤੇ ਲਗਾਇਆ ਜਾਂਦਾ ਹੈ। ਇਸ ਵਾਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਇਸ ਕੌਂਸਲ ਦੇ ਉਪ ਚੇਅਰਮੈਨ ਹਨ। ਹਰ ਮੈਂਬਰ ਰਾਜ ਦਾ ਰਾਜਪਾਲ ਦੋ ਮੰਤਰੀਆਂ ਨੂੰ ਕੌਂਸਲ ਦੇ ਮੈਂਬਰ ਵਜੋਂ ਨਾਮਜ਼ਦ ਕਰਦਾ ਹੈ। ਹਰ ਜ਼ੋਨਲ ਕੌਂਸਲ ਨੇ ਮੁੱਖ ਸਕੱਤਰ ਦੇ ਪੱਧਰ ਤੇ ਇੱਕ ਸਥਾਈ ਕਮੇਟੀ ਵੀ ਬਣਾਈ ਗਈ ਹੈ। ਰਾਜਾਂ ਵੱਲੋਂ ਤਜਵੀਜ਼ਿਤ ਮੁੱਦੇ ਸ਼ੁਰੂ ਦੇ ਵਿੱਚ ਸੰਬੰਧਿਤ ਜ਼ੋਨਲ ਕੌਂਸਲ ਦੀ ਇਸੇ ਸਥਾਈ ਕਮੇਟੀ ਅੱਗੇ ਚਰਚਾ ਦੇ ਲਈ ਪੇਸ਼ ਕੀਤੇ ਜਾਂਦੇ ਹਨ। ਸਥਾਈ ਕਮੇਟੀ ਵੱਲੋਂ ਵਿਚਾਰ ਕੀਤੇ ਜਾਣ ਤੇ ਬਾਅਦ ਬਾਕੀ ਬਚੇ ਮੁੱਦਿਆਂ ਨੂੰ, ਜਿਨ੍ਹਾਂ ਤੇ ਕੋਈ ਸਹਿਮਤੀ ਨਹੀਂ ਬਣਦੀ, ਕੋਈ ਹੱਲ ਨਹੀਂ ਨਿਕਲਦਾ, ਫਿਰ ਉਹ ਜ਼ੋਨਲ ਕੌਂਸਲ ਦੀ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰੇ ਲਈ ਪੇਸ਼ ਕੀਤੇ ਜਾਂਦੇ ਹਨ। ਹੁਣ ਫਰੀਦਾਬਾਦ ਵਿੱਚ ਹੋਣ ਵਾਲੀ ਇਸ ਮੀਟਿੰਗ ਦੀ ਪ੍ਰਧਾਨਗੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕਰਨਗੇ ਅਤੇ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਨਾਲ-ਨਾਲ ਚੰਡੀਗੜ੍ਹ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਲੱਦਾਖ, ਰਾਜਸਥਾਨ ਅਤੇ ਦਿੱਲੀ ਦੇ ਨੁਮਾਇੰਦੇ ਸ਼ਮੂਲੀਅਤ ਕਰਨਗੇ। ਮੁੱਖ ਮੰਤਰੀ ਨੇ ਇਸ ਮੀਟਿੰਗ ਦੀ ਤਿਆਰੀ ਵਜੋਂ ਉੱਚ ਅਫਸਰਾਂ ਦੇ ਨਾਲ ਕੁਝ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਹੈ। ਕੱਲ੍ਹ ਇਹ ਵਿਚਾਰ ਚਰਚਾ ਕੀਤੀ ਗਈ ਹੈ। ਕਿਹੜੇ ਮੁੱਦੇ ਹਨ ਜਿਨ੍ਹਾਂ ਤੇ ਚਰਚਾ ਹੋ ਸਕਦੀ ਹੈ? ਕਿਹਾ ਜਾ ਰਿਹਾ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ, BBMB ਜਿਹਨੂੰ ਆਪਾਂ ਕਹਿੰਦੇ ਆ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਹੈੱਡਵਰਕਸ ਤੇ ਕੰਟਰੋਲ ਦੇ ਮੁੱਦੇ ਅਹਿਮ ਹਨ। ਇਹਨਾਂ ਦੇ ਉੱਤੇ ਚਰਚਾ ਹੋ ਸਕਦੀ ਹੈ। ਇਸ ਸਮੇਂ ਸਭ ਤੋਂ ਭਖਦਾ ਮੁੱਦਾ ਤਾਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਪੁਨਰਗਠਨ ਦਾ ਹੈ।
ਜਲਦੀ ਚੋਣਾਂ ਕਰਵਾਉਣ ਦਾ ਹੈ। ਇਸ ਮੁੱਦੇ ਤੇ ਵਿਦਿਆਰਥੀ ਪਹਿਲਾਂ ਹੀ ਸੰਘਰਸ਼ ਵਿੱਢ ਚੁੱਕੇ ਹਨ ਅਤੇ ਸੂਬੇ ਦੀਆਂ ਸਿਆਸੀ ਪਾਰਟੀਆਂ ਵੀ ਇਸ ਦਖਲ ਨੂੰ ਕੇਂਦਰ ਸਰਕਾਰ ਵੱਲੋਂ ਸੰਘੀ ਹੱਕਾਂ ਤੇ ਹਮਲਾ ਕਰਾਰ ਚੁੱਕੀਆਂ ਨੇ। ਹਰ ਸਿਆਸੀ ਪਾਰਟੀ ਦੇ ਨੁਮਾਇੰਦੇ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਅੰਦੋਲਨ ਦੇ ਵਿੱਚ ਵੱਖ-ਵੱਖ ਸਮੇਂ ਤੇ ਸ਼ਾਮਲ ਵੀ ਹੋ ਚੁੱਕੇ ਨੇ, ਉਹਨਾਂ ਨੂੰ ਆਪਣਾ ਸਮਰਥਨ ਵੀ ਦੇ ਚੁੱਕੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਹਿਮਾਚਲ ਪ੍ਰਦੇਸ਼ ਅਤੇ ਰਾਜਸਥਾਨ ਨੂੰ ਸਥਾਈ ਮੈਂਬਰ ਬਣਾਉਣ ਦਾ ਸਖਤ ਵਿਰੋਧ ਕਰੇਗੀ। ਇਸ ਨੂੰ BBMB ਤੇ ਵਾਧੂ ਬੋਝ ਦੱਸਿਆ ਜਾਵੇਗਾ ਅਤੇ ਪੁਰਾਣੇ ਢਾਂਚੇ ਨੂੰ ਕਾਇਮ ਰੱਖਣ ਤੇ ਹੀ ਜ਼ੋਰ ਦਿੱਤਾ ਜਾਵੇਗਾ। ਪੰਜਾਬ ਸਰਕਾਰ ਦੀ ਇਹ ਦਲੀਲ ਹੋਵੇਗੀ ਕਿ ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 78 ਅਤੇ 79 ਨੂੰ ਪੰਜਾਬ ਨੇ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੋਈ ਹੈ ਅਤੇ ਜਿੰਨਾ ਸਮਾਂ ਅਦਾਲਤ ਆਪਣਾ ਫੈਸਲਾ ਨਹੀਂ ਸੁਣਾਉਂਦੀ, ਇਹ ਮਸਲਾ ਅਦਾਲਤਾਂ ਦੇ ਵਿੱਚ ਪੈਂਡਿੰਗ ਹੈ, ਓਨਾ ਸਮਾਂ ਭਾਖੜਾ ਬੋਰਡ ਦੇ ਵਿੱਚ ਨਵੇਂ ਮੈਂਬਰ ਲਾਏ ਜਾਣਾ ਕਿਸੇ ਵੀ ਤਰੀਕੇ ਨਾਲ ਜਾਇਜ਼ ਨਹੀਂ ਹੈ। ਮਾਮਲਾ ਸਬ ਜੁਡਿਸ ਹੈ, ਅਦਾਲਤ ਦੇ ਵਿੱਚ ਹੈ ਤੇ ਜਦੋਂ ਤੱਕ ਅਦਾਲਤ ਦਾ ਫੈਸਲਾ ਨਹੀਂ ਆਉਂਦਾ, ਕਿਸੇ ਵੀ ਮੈਂਬਰ ਨੂੰ, ਨਵੇਂ ਮੈਂਬਰ ਨੂੰ ਸ਼ਾਮਲ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ ਭਾਖੜਾ ਅਤੇ ਪੌਂਗ ਡੈਮ ਦੇ ਵਿੱਚੋਂ ਗਾਰ ਕੱਢਣ ਦਾ ਮੁੱਦਾ ਵੀ ਚਰਚਾ ਵਿੱਚ ਆਵੇਗਾ, ਡੀਸਿਲਟਿੰਗ ਦੀ ਗੱਲ ਹੋਵੇਗੀ। ਹੜ੍ਹਾਂ ਕਾਰਨ ਸਭ ਤੋਂ ਜ਼ਿਆਦਾ ਮਾਰ ਪੰਜਾਬ ਨੂੰ ਹੀ ਝੱਲਣੀ ਪੈਂਦੀ ਹੈ ਅਤੇ ਇਸ ਵਾਰ ਹੜ੍ਹਾਂ ਦੇ ਨੁਕਸਾਨ ਤੋਂ ਬਾਅਦ ਇਹ ਮੁੱਦਾ ਬਹੁਤ ਗਰਮਾਇਆ ਸੀ, ਬਹੁਤ ਚਰਚਾ ਹੋਈ ਸੀ ਕਿ ਭਾਖੜਾ ਡੈਮ ਦੀ ਸਫਾਈ ਅੱਜ ਤੱਕ ਕਦੇ ਨਹੀਂ ਹੋਈ, ਕਈ ਕਈ ਫੁੱਟ ਗਾਰ ਉੱਥੇ ਜੰਮ ਚੁੱਕੀ ਹੈ, ਜਿਸ ਦੇ ਕਾਰਨ ਡੈਮਾਂ ਦੇ ਵਿੱਚ ਪਾਣੀ ਸਟੋਰ ਕਰਨ ਦੀ ਸਮਰੱਥਾ ਘਟ ਗਈ ਹੈ। ਇਸੇ ਲਈ ਬਾਰ-ਬਾਰ ਪਾਣੀ ਛੱਡਣਾ ਪੈਂਦਾ ਹੈ ਤੇ ਵਾਧੂ ਪਾਣੀ ਛੱਡਣ ਨਾਲ ਪੰਜਾਬ ਦੇ ਵਿੱਚ ਹਮੇਸ਼ਾ ਹੀ ਹੜ੍ਹਾਂ ਦਾ ਖਤਰਾ ਬਣਿਆ ਰਹੇਗਾ। ਸੋ ਉਹ ਗਾਰ ਕੱਢਣ ਦਾ, ਡੀਸਿਲਟਿੰਗ ਦਾ ਮੁੱਦਾ ਵੀ ਇਸ ਮੀਟਿੰਗ ਦੇ ਵਿੱਚ ਚੱਕੇ ਜਾਣ ਦੀ ਗੁੰਜਾਇਸ਼ ਹੈ। ਇਹ ਵੀ ਵੱਡੀ ਪੱਧਰ ਤੇ ਚਰਚਾ ਛਿੜੀ ਸੀ ਕਿ ਅਜਿਹੇ ਮੌਕਿਆਂ ਤੇ ਹਰਿਆਣਾ ਅਤੇ ਰਾਜਸਥਾਨ ਵਾਧੂ ਪਾਣੀ ਲੈਣ ਤੋਂ ਇਨਕਾਰ ਕਰ ਦਿੰਦੇ ਨੇ, ਪਰ ਬਾਕੀ ਸਾਰਾ ਸਾਲ ਪਾਣੀ ਮੰਗੀ ਜਾਂਦੇ ਨੇ, ਆਪਣਾ ਹੱਕ ਜਤਾਉਂਦੇ ਨੇ। ਪੰਜਾਬ ਭਾਖੜਾ ਅਤੇ nangaldam ਤੇ ਕੇਂਦਰੀ ਬਲਾਂ ਤੈਨਾਤੀ ਤੇ ਵੀ ਇਤਰਾਜ਼ ਜ਼ਾਹਿਰ ਕਰੇਗਾ। ਰੋਪੜ, ਹਰੀਕੇ ਅਤੇ ਫਿਰੋਜ਼ਪੁਰ ਹੈੱਡਵਰਕਸ ਦਾ ਕੰਟਰੋਲ ਕਿਸੇ ਹੋਰ ਦੂਸਰੇ ਸੂਬੇ ਦੇ ਹਵਾਲੇ ਕਰਨ ਦਾ ਵੀ ਵਿਰੋਧ ਕੀਤਾ ਜਾਵੇਗਾ। ਪੰਜਾਬ ਦੀ ਇਹ ਦਲੀਲ ਹੈ ਕਿ ਜਦੋਂ ਹੈੱਡਵਰਕਸ ਪੰਜਾਬ ਵਿੱਚ ਹਨ ਅਤੇ ਪੰਜਾਬ ਸਰਕਾਰ ਹੀ ਇਹਨਾਂ ਦਾ ਸੰਚਾਲਨ ਕਰਦੀ ਹੈ, ਕਿਸੇ ਵੀ ਸੂਬੇ ਦੇ ਵਿੱਚ ਹੈੱਡਵਰਕਸ ਨੂੰ ਸੂਬੇ ਤੋਂ ਬਾਹਰ ਦੀ ਏਜੰਸੀ ਕੰਟਰੋਲ ਨਹੀਂ ਕਰਦੀ। ਮੁੱਖ ਮੰਤਰੀ ਯਮੁਨਾ ਦੇ ਪਾਣੀਆਂ ਦੇ ਵਿੱਚ ਵੀ ਪੰਜਾਬ ਦਾ ਹਿੱਸਾ ਲੈਣ ਦਾ ਮੁੱਦਾ ਚੱਕਣਗੇ। ਇਹ ਵੀ ਉਮੀਦ ਹੈ ਕਿ ਸਤਲੁਜ ਯਮੁਨਾ ਲਿੰਕ ਨਹਿਰ ਦਾ ਮੁੱਦਾ ਵੀ ਉੱਠੇਗਾ, ਪਰ ਪੰਜਾਬ ਸਰਕਾਰ ਆਪਣਾ ਪੁਰਾਣਾ ਸਟੈਂਡ ਹੀ ਦੁਹਰਾਏਗੀ ਕਿ ਸੂਬੇ ਕੋਲ ਕੋਈ ਵਾਧੂ ਪਾਣੀ ਨਹੀਂ ਹੈ, ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਦੀ ਨਹੀਂ ਹੈ ਅਤੇ ਇਹ ਮਾਮਲਾ ਵੀ ਟ੍ਰਿਬਿਊਨਲ ਦੇ ਵਿੱਚ ਹੈ, ਅਦਾਲਤ ਦੇ ਵਿੱਚ ਪੈਂਡਿੰਗ ਹੈ।
ਪੰਜਾਬ ਘੱਗਰ ਤੇ ਹੜ੍ਹਾਂ ਨੂੰ ਰੋਕਣ ਦੇ ਲਈ ਸਥਾਈ ਹੱਲ ਲੱਭੇ ਜਾਣ ਦੀ ਮੰਗ ਵੀ ਰੱਖੇਗਾ। ਹਰਿਆਣਾ ਭਾਖੜਾ ਮੇਨ ਲਾਈਨ ਦਾ ਮੁੱਦਾ ਵੀ ਚੱਕ ਸਕਦਾ ਹੈ। ਰਾਜਸਥਾਨ ਰਾਵੀ ਅਤੇ ਬਿਆਸ ਦੇ ਵਿੱਚੋਂ 0.60 MAF ਪਾਣੀ ਅਤੇ ਭਾਖੜਾ ਮੇਨ ਲਾਈਨ ਦੇ ਵਿੱਚੋਂ 0.17 MAF ਵਾਧੂ ਪਾਣੀ ਦੀ ਮੰਗ ਰੱਖੇਗਾ, ਇਹ ਵੀ ਸੂਤਰ ਦੱਸਦੇ ਹਨ। ਹੁਣ ਪੰਜਾਬ ਅਤੇ ਕੇਂਦਰ ਸਰਕਾਰ ਕਾਫੀ ਲੰਮੇ ਸਮੇਂ ਤੋਂ ਆਪਸੀ ਟਕਰਾਅ ਦੀ ਸਥਿਤੀ ਵਿੱਚ ਹਨ। ਸੂਬੇ ਦੇ ਹੱਕਾਂ ਤੇ ਲਗਾਤਾਰ ਹੀ ਖੋਰਾ ਲਾਇਆ ਜਾ ਰਿਹਾ ਹੈ। ਇਹ ਵੀ ਪੰਜਾਬ ਦੀ ਸਿਆਸਤ ਦਾ ਇੱਕ ਅਹਿਮ ਹਿੱਸਾ ਹੈ। ਇਸੇ ਕਰਕੇ ਹੀ ਇਸ ਮੀਟਿੰਗ ਦੇ ਹੰਗਾਮੀ ਰਹਿਣ ਦੇ ਆਸਾਰ ਨੇ ਕਿ ਇਸ ਮੀਟਿੰਗ ਦੇ ਵਿੱਚ ਕਾਫੀ ਮੁੱਦੇ ਚੱਕੇ ਜਾਣਗੇ, ਕਾਫੀ ਚਰਚਾ ਹੋਏਗੀ। ਲੇਕਿਨ ਜੇ ਤੁਸੀਂ ਨੋਟ ਕੀਤਾ ਹੋਵੇ, ਇਸ ਮੀਟਿੰਗ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਹੋਈਆਂ 31 ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਉਸ ਦੇ ਵਿੱਚ ਚੰਡੀਗੜ੍ਹ ਦਾ ਮੁੱਦਾ ਕਦੇ ਵੀ ਨਹੀਂ ਚੱਕਿਆ ਗਿਆ। ਸਾਡੀ ਸਿਆਸਤ ਦੇ ਵਿੱਚ ਹਰ ਆਮ ਚਰਚਾ ਦੇ ਵਿੱਚ ਇਸ ਗੱਲ ਦਾ ਬਾਰ-ਬਾਰ ਜ਼ਿਕਰ ਆਉਂਦਾ ਹੈ ਕਿ ਪੰਜਾਬ ਹੀ ਇੱਕ ਅਜਿਹਾ ਸੂਬਾ ਹੈ ਜਿਸ ਕੋਲ ਆਪਣੀ ਰਾਜਧਾਨੀ ਨਹੀਂ ਹੈ, ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੱਤਾ ਜਾ ਰਿਹਾ, ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਬਹੁਤ ਹੀ ਜਜ਼ਬਾਤੀ ਭਾਸ਼ਣ ਦਿੱਤੇ ਜਾਂਦੇ ਨੇ, ਲੇਕਿਨ ਕਿਸੇ ਫੋਰਮ ਦੇ ਵਿੱਚ ਜਿੱਥੇ ਤੁਸੀਂ ਦੋ ਰਾਜਾਂ ਦੇ ਡਿਸਪਿਊਟ ਦਾ ਹੱਲ ਕਰ ਸਕਦੇ ਹੋ, ਜਿੱਥੇ ਕੇਂਦਰ ਤੇ ਰਾਜ ਦੇ ਵਿਚਾਲੇ ਬੈਠ ਕੇ ਵਿਚਾਰ ਵਟਾਂਦਰਾ ਹੁੰਦਾ ਹੈ, ਜਿੱਥੇ ਇਹਨਾਂ ਮਸਲਿਆਂ ਦਾ ਹੱਲ ਕੱਢਿਆ ਜਾਣਾ ਹੁੰਦਾ ਹੈ, ਉਸ ਮੀਟਿੰਗ ਦੇ ਵਿੱਚ ਇਸ ਮੁੱਦੇ ਦਾ ਜ਼ਿਕਰ ਤੱਕ ਨਹੀਂ ਹੈ। ਕੋਈ ਵੀ ਚੰਡੀਗੜ੍ਹ ਦੀ ਮੰਗ ਨਹੀਂ ਕਰ ਰਿਹਾ, ਆਪਣੀ ਰਾਜਧਾਨੀ ਦੀ ਮੰਗ ਨਹੀਂ ਕਰ ਰਿਹਾ। ਇਹ ਮੰਗ ਸਿਰਫ ਸਿਆਸੀ ਭਾਸ਼ਣਾਂ ਦੇ ਵਿੱਚ ਹੁੰਦੀ ਹੈ, ਚੋਣਾਂ ਦੌਰਾਨ ਇਹ ਮੁੱਦਾ ਉਭਾਰਿਆ ਜਾਂਦਾ ਹੈ, ਲੇਕਿਨ ਜਿੱਥੇ ਇਸ ਮਸਲੇ ਦਾ ਹੱਲ ਹੋਣਾ ਹੈ, ਉਸ ਮੀਟਿੰਗ ਦੇ ਵਿੱਚ ਇਹ ਮੁੱਦਾ ਰੱਖਿਆ ਹੀ ਨਹੀਂ ਜਾਂਦਾ, ਇਸ ਤੇ ਵਿਚਾਰ ਵਟਾਂਦਰਾ ਕੀਤਾ ਹੀ ਨਹੀਂ ਜਾਂਦਾ। ਨਾ ਹੀ ਪੰਜਾਬ ਸਰਕਾਰ ਵੱਲੋਂ ਅੱਜ ਤੱਕ ਇਸ ਮਸਲੇ ਨੂੰ ਅਦਾਲਤ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ ਕਿ ਅਸੀਂ ਪਹਿਲਾਂ ਇਹਨਾਂ ਮੀਟਿੰਗਾਂ ਦੇ ਵਿੱਚ ਕੇਂਦਰ ਸਰਕਾਰ ਕੋਲ ਇਹ ਮੁੱਦਾ ਉਠਾ ਕੇ ਹੰਭ ਗਏ ਹਾਂ, ਇਸ ਮੁੱਦੇ ਦਾ ਹੱਲ ਨਹੀਂ ਕੱਢਿਆ ਜਾ ਰਿਹਾ, ਚਲੋ ਅਦਾਲਤ ਚੱਲਦੇ ਹਾਂ, ਅਦਾਲਤ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਾਉਣ ਦਾ ਯਤਨ ਕਰਦੇ ਹਾਂ, ਪਰ ਅਜਿਹਾ ਵੀ ਨਹੀਂ ਕੀਤਾ ਗਿਆ। ਇਹ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾਂਦੀ? ਚਲੋ ਤੁਸੀਂ ਇਹ ਕਹਿ ਸਕਦੇ ਹੋ ਕਿ ਜੀ ਸਰਕਾਰਾਂ ਤੇ ਭਰੋਸਾ ਨਹੀਂ ਹੈ, ਲੰਮੇ ਸਮੇਂ ਤੋਂ ਕੋਈ ਕੋਸ਼ਿਸ਼ ਨਹੀਂ ਹੋ ਰਹੀ ਇਸ ਮਸਲੇ ਨੂੰ ਹੱਲ ਕਰਨ ਦੀ, ਲੇਕਿਨ ਕੀ ਪੰਜਾਬ ਦੇ ਲੋਕ, ਪੰਜਾਬ ਦੇ ਸਿਆਸਤਦਾਨ ਇਸ ਮਸਲੇ ਨੂੰ ਹੱਲ ਕਰਵਾਉਣਾ ਚਾਹੁੰਦੇ ਨੇ? ਕੀ ਕਿਸੇ ਤਰ੍ਹਾਂ ਦਾ ਅੰਦੋਲਨ ਚੰਡੀਗੜ੍ਹ ਦੇ ਵਾਸਤੇ ਛੇੜਿਆ ਗਿਆ ਹੈ? ਪੰਜਾਬ ਦੇ ਵਿੱਚ ਪਿਛਲੇ ਕਈ ਸਾਲ ਤੋਂ ਲਗਾਤਾਰ ਮੋਰਚੇ ਅਤੇ ਧਰਨੇ ਲੱਗੇ ਹੋਏ ਨੇ, ਪੱਕੇ ਮੋਰਚੇ ਲਾਉਣ ਦਾ ਰਿਵਾਜ ਚੱਲ ਪਿਆ ਹੈ। ਕੌਮੀ ਇਨਸਾਫ ਮੋਰਚਾ ਇੱਕ ਲੱਗਿਆ ਹੋਇਆ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ। ਇੱਕ ਸੱਜਣ ਪਾਣੀ ਦੀ ਟੈਂਕੀ ਤੇ ਕਾਫੀ ਸਮੇਂ ਤੋਂ ਬੈਠੇ ਨੇ ਬੇਅਦਬੀ ਦੇ ਮੁੱਦਿਆਂ ਦਾ ਹੱਲ ਕੱਢਣ ਵਾਸਤੇ, ਲੇਕਿਨ ਇੰਨਾ ਸਮਾਂ ਬੀਤ ਜਾਣ ਦੇ ਬਾਅਦ ਵੀ ਚੰਡੀਗੜ੍ਹ ਦੇ ਲਈ ਕਿਸੇ ਵੀ ਤਰ੍ਹਾਂ ਦਾ ਸੰਘਰਸ਼, ਕਿਸੇ ਵੀ ਤਰ੍ਹਾਂ ਦਾ ਅੰਦੋਲਨ ਕਿਸੇ ਵੀ ਜਥੇਬੰਦੀ ਵੱਲੋਂ, ਕਿਸੇ ਵੀ ਸਿਆਸੀ ਪਾਰਟੀ ਵੱਲੋਂ ਕਦੇ ਵੀ ਨਹੀਂ ਛੇੜਿਆ ਗਿਆ। ਅਜਿਹਾ ਕਿਉਂ ਹੈ? ਇਸ ਦੇ ਪਿੱਛੇ ਕਾਰਨ ਕੀ ਹੈ?
ਅੱਜ ਜਦੋਂ ਤੁਸੀਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਹੋ, ਇਹ ਮੁੱਦਾ ਗਰਮਾਇਆ ਹੋਇਆ ਹੈ। ਕੀ ਇਹ ਮਸਲਾ ਵੀ ਚੰਡੀਗੜ੍ਹ ਦੇ ਮਸਲੇ ਦੇ ਨਾਲ ਜੁੜਿਆ ਹੋਇਆ ਨਹੀਂ? ਜੇ ਚੰਡੀਗੜ੍ਹ ਪੰਜਾਬ ਨੂੰ ਮਿਲ ਜਾਂਦਾ ਹੈ, ਇਹ ਮਸਲੇ ਤਾਂ ਆਪਣੇ ਆਪ ਹੀ ਖਤਮ ਹੋ ਜਾਣਗੇ, ਉੱਠਣਗੇ ਹੀ ਨਹੀਂ। ਲੇਕਿਨ ਜੇ ਤੁਹਾਨੂੰ ਯਾਦ ਹੋਵੇ, 10 ਨਵੰਬਰ ਦੇ ਵਿੱਚ ਜਦੋਂ ਭਾਰੀ ਇਕੱਠ ਕੀਤਾ ਗਿਆ ਸੀ, ਉਸ ਦਿਨ ਵੀ, ਉਸ ਤੋਂ ਬਾਅਦ ਵੀ ਜੋ ਨਾਅਰੇ ਮਾਰੇ ਜਾ ਰਹੇ ਨੇ, ਜੋ ਪਬਲਿਕ ਦੇ ਵਿੱਚ ਚਰਚਾ ਹੋ ਰਹੀ ਹੈ, ਉਹ ਇਹ ਹੋ ਰਹੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ ਹੈ, ਇਸ ਤੇ ਹੋਰ ਕਿਸੇ ਦਾ ਹੱਕ ਨਹੀਂ ਹੈ। ਲੇਕਿਨ ਜੋ ਵਿਦਿਆਰਥੀ ਨੇ, ਕੀ ਉਹਨਾਂ ਵੱਲੋਂ ਇਹ ਮੰਗ ਚੱਕੀ ਗਈ ਹੈ, ਉਹਨਾਂ ਵੱਲੋਂ ਇਹ ਨਾਅਰਾ ਮਾਰਿਆ ਗਿਆ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਕੰਟਰੋਲ ਪੰਜਾਬ ਕੋਲ ਆਉਣਾ ਚਾਹੀਦਾ ਹੈ? ਜੋ ਚਾਰ ਮੰਗਾਂ ਉਹਨਾਂ ਵੱਲੋਂ ਪ੍ਰਸ਼ਾਸਨ ਦੇ ਸਾਹਮਣੇ ਰੱਖੀਆਂ ਗਈਆਂ ਨੇ, ਉਹਨਾਂ ਮੰਗਾਂ ਦੇ ਵਿੱਚ ਵੀ ਪੰਜਾਬ ਯੂਨੀਵਰਸਿਟੀ ਤੇ ਕਿਸ ਦਾ ਕੰਟਰੋਲ ਹੋਣਾ ਚਾਹੀਦਾ ਹੈ, ਇਹ ਮੰਗ ਨਹੀਂ ਹੈ, ਬਲਕਿ ਸੈਨੇਟ ਦੀਆਂ ਚੋਣਾਂ ਕਰਾਉਣ ਦੀ ਮੰਗ ਹੈ, ਲੋਕਤੰਤਰਿਕ ਢਾਂਚਾ ਬਹਾਲ ਕਰਨ ਦੀ ਮੰਗ ਹੈ, ਵਿਦਿਆਰਥੀਆਂ ਤੇ ਜੋ ਪਰਚੇ ਪਏ ਹੋਏ ਨੇ ਉਹ ਵਾਪਸ ਲੈਣ ਦੀ ਮੰਗ ਹੈ, ਫੈਕਲਟੀ ਦੇ ਵਿੱਚ ਰਿਜ਼ਰਵੇਸ਼ਨ ਦੀ ਮੰਗ ਹੈ। ਲੇਕਿਨ ਪੰਜਾਬ ਯੂਨੀਵਰਸਿਟੀ ਤੇ ਕਿਸ ਦਾ ਅਧਿਕਾਰ ਹੋਣਾ ਚਾਹੀਦਾ ਹੈ, ਇਸ ਦੀ ਕੋਈ ਮੰਗ ਨਹੀਂ। ਔਰ ਅੱਜ ਵੀ ਬਾਰ-ਬਾਰ ਪ੍ਰਚਾਰਿਆ ਇਹ ਜਾ ਰਿਹਾ ਹੈ ਕਿ ਅਸੀਂ ਕੇਂਦਰ ਸਰਕਾਰ ਝੁਕਾ ਦਿੱਤੀ, ਵਿਦਿਆਰਥੀਆਂ ਨੇ ਝੁਕਾ ਦਿੱਤੀ, ਲੇਕਿਨ ਮੰਗਾਂ ਜਿਉਂ ਦੀ ਤਿਉਂ ਕਾਇਮ ਨੇ। ਪਰਚੇ ਵਾਪਸ ਤਾਂ ਕੀ ਹੋਣੇ ਸੀ, ਕੱਲ੍ਹ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਨਵੀਂ FIR ਦਰਜ ਕਰ ਲਈ ਗਈ ਹੈ ਵਿਦਿਆਰਥੀਆਂ ਦੇ ਖਿਲਾਫ ਕਿ ਉਹਨਾਂ ਨੇ ਪੁਲਿਸ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੰਭੀਰ ਧਾਰਾਵਾਂ ਇਸ FIR ਦੇ ਵਿੱਚ ਜੋੜੀਆਂ ਗਈਆਂ। ਜੇ ਆਪਾਂ ਹੋਰ ਮੁੱਦਿਆਂ ਦੀ ਗੱਲ ਵੀ ਕਰੀਏ, BBMB ਦਾ ਮੁੱਦਾ ਵੀ ਜਦੋਂ ਚੱਕਿਆ ਜਾਂਦਾ ਹੈ, ਇਹ ਮੁੱਦਾ ਕਦੇ ਨਹੀਂ ਬਣਾਇਆ ਗਿਆ ਕਿ BBMB ਦੇ ਵਿੱਚ ਦਿੱਲੀ ਅਤੇ ਰਾਜਸਥਾਨ ਨੂੰ ਸ਼ਾਮਿਲ ਹੀ ਕਿਉਂ ਕੀਤਾ ਗਿਆ ਹੈ। ਉਹਨਾਂ ਦਾ ਇਹਨਾਂ ਦਰਿਆਵਾਂ ਦੇ ਨਾਲ, ਇਹਨਾਂ ਦਰਿਆਵਾਂ ਦੇ ਪਾਣੀ ਨਾਲ ਕੀ ਰਿਸ਼ਤਾ ਹੈ, ਕੀ ਵੰਡ ਦੇ ਵਿੱਚ ਉਹਨਾਂ ਦਾ ਹਿੱਸਾ ਹੈ, ਕਿਸ ਬਿਨਾ ਤੇ, ਕਿਸ ਵਜ੍ਹਾ ਨਾਲ ਉਹ ਦੋਵੇਂ ਰਾਜ ਇਸ ਬੋਰਡ ਦੇ ਵਿੱਚ ਸ਼ਾਮਿਲ ਕੀਤੇ ਗਏ। ਦਿੱਲੀ ਨੂੰ ਜਾਂ ਰਾਜਸਥਾਨ ਨੂੰ ਸਹਾਇਤਾ ਦੀ ਤੌਰ ਤੇ, ਮਦਦ ਦੇ ਤੌਰ ਤੇ ਪਾਣੀ ਦੇਣਾ ਇੱਕ ਗੱਲ ਹੈ, ਲੇਕਿਨ ਪਾਣੀਆਂ ਦੇ ਫੈਸਲੇ ਲੈਣ ਦਾ ਹੱਕ ਦੇਣਾ ਉਹ ਕਿਵੇਂ ਆਇਆ, ਕਿਸ ਨੇ ਦਿੱਤਾ, ਕਿਉਂ ਦਿੱਤਾ, ਕੀ ਇਸ ਦੇ ਉੱਤੇ ਵੀ ਕਦੇ ਕੋਈ ਸਵਾਲ ਖੜ੍ਹਾ ਕੀਤਾ ਗਿਆ? ਜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਹਿਮਾਚਲ, ਹਰਿਆਣਾ ਤੇ ਪੰਜਾਬ ਹੋਣ ਤਾਂ ਇਹ ਸਮਝ ਦੇ ਵਿੱਚ ਆਉਂਦਾ ਹੈ, ਕਿਉਂਕਿ ਇਹਨਾਂ ਦੇ ਵਿੱਚ ਆਪਸੀ ਵੰਡ ਹੋਈ ਹੈ, ਇਹਨਾਂ ਦਾ ਡਿਸਪਿਊਟ ਹੈ, ਪਾਣੀਆਂ ਨੂੰ ਲੈ ਕੇ ਝਗੜਾ ਹੋ ਸਕਦਾ ਹੈ, ਮਤਭੇਦ ਹੋ ਸਕਦਾ ਹੈ। ਲੇਕਿਨ ਦਿੱਲੀ ਤੇ ਰਾਜਸਥਾਨ ਦਾ ਇਹਨਾਂ ਦੇ ਪ੍ਰਬੰਧਨ ਦੇ ਵਿੱਚ, ਇਹਨਾਂ ਪਾਣੀਆਂ ਦੇ ਵਿੱਚ ਹੱਕ ਹਿੱਸਾ ਕਿਵੇਂ ਬਣਿਆ, ਕਿਉਂ ਬਣਿਆ, ਕਿਸ ਬਿਨਾ ਤੇ ਬਣਿਆ, ਉਸ ਦੇ ਉੱਪਰ ਕਦੇ ਵੀ ਸਵਾਲ ਨਹੀਂ ਖੜ੍ਹੇ ਕੀਤੇ ਗਏ। ਸਿਰਫ ਕਿੰਨਾ ਹਿੱਸਾ ਮਿਲਣਾ ਚਾਹੀਦਾ ਹੈ, ਵੋਟਾਂ ਦਾ ਹੱਕ ਹੋਣਾ ਚਾਹੀਦਾ ਹੈ ਜਾਂ ਨਹੀਂ, ਇਹਨਾਂ ਚੀਜ਼ਾਂ ਦੇ ਉੱਤੇ ਹੀ ਚਰਚਾ ਹੁੰਦੀ ਹੈ, ਇਸ ਨੂੰ ਹੀ ਮੁੱਦਾ ਬਣਾਇਆ ਜਾਂਦਾ ਹੈ। ਲੇਕਿਨ ਜੋ ਅਸਲ ਮੁੱਦਾ ਹੈ, ਇਹਨਾਂ ਨੂੰ ਤਾਂ ਇਸ ਬੋਰਡ ਦਾ ਮੈਂਬਰ ਹੀ ਨਹੀਂ ਹੋਣਾ ਚਾਹੀਦਾ, ਹਿੱਸਾ ਹੀ ਨਹੀਂ ਹੋਣਾ ਚਾਹੀਦਾ, ਪ੍ਰਬੰਧਨ ਦੇ ਵਿੱਚ ਇਹਨਾਂ ਦੀ ਕੋਈ ਸੇ ਹੀ ਨਹੀਂ ਹੋਣੀ ਚਾਹੀਦੀ, ਉਸ ਨੂੰ ਕਦੇ ਵੀ ਮੁੱਦਾ ਨਹੀਂ ਬਣਾਇਆ ਗਿਆ, ਉਸ ਦੇ ਉੱਪਰ ਕਦੇ ਵੀ ਸਵਾਲ ਨਹੀਂ ਖੜ੍ਹੇ ਕੀਤੇ।
ਤੋ ਫਿਰ ਕੀ ਇਹ ਸਭ ਕੁਝ ਜੋ ਮੁੱਦੇ ਉਠਾਏ ਜਾਂਦੇ ਨੇ, ਜੋ ਭਾਸ਼ਣਾਂ ਦੇ ਵਿੱਚ ਰੋਜ਼ ਬੋਲਿਆ ਜਾਂਦਾ ਹੈ, ਜਿਸ ਦੇ ਬਾਰੇ ਕੁਰਬਾਨੀਆਂ ਦੇਣ ਦੀ ਗੱਲ ਕੀਤੀ ਜਾਂਦੀ ਹੈ, ਲੜਾਈ ਲੜਨ ਦੀ ਗੱਲ ਕੀਤੀ ਜਾਂਦੀ ਹੈ, ਉਹ ਮੁੱਦੇ ਜਿੱਥੇ ਹੱਲ ਹੋਣੇ ਹੁੰਦੇ ਨੇ, ਜਿੱਥੇ ਉਹਨਾਂ ਦੀ ਚਰਚਾ ਹੋਣੀ ਹੁੰਦੀ ਹੈ, ਉੱਥੇ ਉਹ ਕਿਉਂ ਨਹੀਂ ਉਠਾਏ ਜਾਂਦੇ? ਉੱਥੇ ਉਹਨਾਂ ਬਾਰੇ ਗੱਲ ਕਿਉਂ ਨਹੀਂ ਕੀਤੀ ਜਾਂਦੀ? ਉੱਥੇ ਚਰਚਾ ਕਿਸੇ ਹੋਰ ਤਰੀਕੇ ਦੀ ਹੁੰਦੀ ਹੈ। ਇਹ ਮੁੱਦੇ ਸਿਰਫ ਤੇ ਸਿਰਫ ਚੋਣਾਂ ਵਾਸਤੇ ਰੱਖੇ ਜਾਂਦੇ ਨੇ ਤਾਂ ਕਿ ਲੋਕਾਂ ਨੂੰ ਭੜਕਾ ਕੇ, ਉਹਨਾਂ ਦੇ ਜਜ਼ਬਾਤਾਂ ਨੂੰ ਉਭਾਰ ਕੇ ਉਹਨਾਂ ਤੋਂ ਵੋਟਾਂ ਮੰਗੀਆਂ ਜਾ ਸਕਣ। ਬਾਰ-ਬਾਰ ਪੰਜਾਬ ਦੀ ਸਿਆਸਤ ਦੇ ਵਿੱਚ ਅਸੀਂ ਇਹ ਜ਼ਿਕਰ ਕਰਦੇ ਹਾਂ ਕਿ ਕੇਂਦਰ ਪੰਜਾਬ ਨਾਲ ਧੱਕਾ ਕਰਦਾ ਹੈ, ਕੇਂਦਰ ਪੰਜਾਬ ਦੇ ਨਾਲ ਵਿਤਕਰਾ ਕਰਦਾ ਹੈ, ਲੇਕਿਨ ਇਹ ਮੰਗ ਕਦੇ ਹਰਿਆਣੇ ਵੱਲੋਂ ਕਿਉਂ ਨਹੀਂ ਚੱਕੀ ਗਈ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਡੇ ਨਾਲ ਵਿਤਕਰਾ ਹੋ ਰਿਹਾ ਹੈ? ਰਾਜਧਾਨੀ ਤਾਂ ਉਹਨਾਂ ਦੇ ਕੋਲ ਵੀ ਨਹੀਂ ਹੈ। ਫਿਰ ਉਹ ਕਦੇ ਰਾਜਧਾਨੀ ਦੇ ਮੁੱਦੇ ਦੇ ਉੱਤੇ, ਚੰਡੀਗੜ੍ਹ ਦੇ ਮੁੱਦੇ ਨੂੰ ਜ਼ੋਨਲ ਕੌਂਸਲ ਦੇ ਵਿੱਚ ਕਿਉਂ ਨਹੀਂ ਚੱਕਦੇ? ਇਸ ਦਾ ਮਤਲਬ ਨਾ ਤਾਂ ਹਰਿਆਣਾ ਨੂੰ ਇਤਰਾਜ਼ ਹੈ, ਨਾ ਹੀ ਪੰਜਾਬ ਨੂੰ ਇਤਰਾਜ਼ ਹੈ। ਸਿਰਫ ਲੋਕਾਂ ਨੂੰ ਭਰਮਾਉਣ ਦੇ ਲਈ ਅਸੀਂ ਇਸ ਮੁੱਦੇ ਨੂੰ ਜਿਉਂਦਾ ਰੱਖ ਰਹੇ ਹਾਂ, ਇਸ ਦਾ ਹੱਲ ਨਹੀਂ ਕੱਢਣਾ ਚਾਹੁੰਦੇ ਤਾਂ ਕਿ ਇਸ ਦੇ ਉੱਤੇ ਲਗਾਤਾਰ ਸਿਆਸਤ ਕੀਤੀ ਜਾ ਸਕੇ। ਇਹੀ ਸਭ ਕੁਝ ਪਾਣੀਆਂ ਦੇ ਮੁੱਦੇ ਤੇ ਵੀ ਹੋ ਰਿਹਾ ਹੈ, ਇਹੀ ਸਭ ਕੁਝ ਚੰਡੀਗੜ੍ਹ ਯੂਨੀਵਰਸਿਟੀ ਦੇ ਮੁੱਦੇ ਤੇ ਵੀ ਹੋ ਰਿਹਾ ਹੈ। ਸਿਆਸੀ ਤਕਰੀਰਾਂ ਦੇ ਵਿੱਚ, ਭਾਸ਼ਣਾਂ ਦੇ ਵਿੱਚ ਕੁਝ ਹੋਰ ਕਿਹਾ ਜਾਂਦਾ ਹੈ ਔਰ ਅਸਲ ਦੇ ਵਿੱਚ ਜਦੋਂ ਇਹ ਮੁੱਦਾ ਹੱਲ ਕਰਾਉਣ ਲਈ ਚੱਕਣਾ ਹੁੰਦਾ ਹੈ, ਉਦੋਂ ਸਟੈਂਡ ਕੁਝ ਹੋਰ ਹੁੰਦੇ ਨੇ, ਜਾਂ ਇਹ ਕਹਿ ਲਓ ਉਦੋਂ ਇਹਨਾਂ ਮੁੱਦਿਆਂ ਦੀ ਗੱਲ ਵੀ ਨਹੀਂ ਹੁੰਦੀ, ਇਹਨਾਂ ਨੂੰ ਮੁੱਦਾ ਵੀ ਨਹੀਂ ਸਮਝਿਆ ਜਾਂਦਾ। ਜਿੱਥੇ ਜੋ ਵਿਦਿਆਰਥੀ ਅੰਦੋਲਨ ਕਰ ਰਹੇ ਨੇ, ਉਹਨਾਂ ਦਾ ਅੰਦੋਲਨ ਆਪਣੇ ਹੱਕਾਂ ਲਈ ਸੀ, ਸੈਨੇਟ ਦੇ ਵਿੱਚ ਚੋਣਾਂ ਕਰਾਉਣ ਲਈ ਸੀ। ਅਸੀਂ ਉਸ ਨੂੰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ ਬਣਾ ਲਿਆ, ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਇਸ ਤਰ੍ਹਾਂ ਦੇ ਨਾਅਰੇ ਮਾਰੇ ਗਏ। ਉੱਥੇ ਭਾਸ਼ਣ ਇਹ ਵੀ ਦਿੱਤੇ ਗਏ ਕਿ ਬਾਹਮਣਾਂ ਦਾ ਰਾਜ ਖਤਮ ਕਰ ਦੇਵਾਂਗੇ, ਬਾਬੇ ਨਾਨਕ ਦਾ ਰਾਜ ਲਿਆਵਾਂਗੇ। ਲੇਕਿਨ ਕੋਈ ਇਹ ਨਹੀਂ ਪੁੱਛਦਾ ਕਿ ਬਾਬੇ ਨਾਨਕ ਨੇ ਕਦੋਂ ਰਾਜ ਕੀਤਾ ਸੀ। ਬਾਬੇ ਨਾਨਕ ਦਾ ਤਾਂ ਫਲਸਫਾ ਹੀ ਕੁਛ ਹੋਰ ਸੀ, ਉਹ ਤਾਂ ਰੂਹਾਨੀ ਦਰਵੇਸ਼ ਸੀ, ਰੂਹਾਨੀ ਗੱਲਾਂ ਕਰਦੇ ਸੀ। ਉਹਨਾਂ ਨੂੰ ਤੁਸੀਂ ਰਾਜ ਭਾਗ ਨਾਲ ਕਿਉਂ ਜੋੜ ਰਹੇ ਹੋ, ਕਿਵੇਂ ਜੋੜ ਰਹੇ ਹੋ? ਬਸ ਸਿਰਫ ਲੱਛੇਦਾਰ ਭਾਸ਼ਣ ਦੇ ਕੇ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾਉਣਾ ਹੁੰਦਾ ਹੈ, ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਹਟਾ ਕੇ ਕਿਸੇ ਹੋਰ ਪਾਸੇ ਲੈ ਕੇ ਜਾਣਾ ਹੁੰਦਾ ਹੈ। ਇਹੀ ਸਾਡੀ ਸਿਆਸਤ ਬਣ ਗਈ ਹੈ ਔਰ ਲੋਕ ਇਹਨਾਂ ਸਿਆਸੀ ਆਗੂਆਂ ਨੂੰ ਪ੍ਰਸ਼ਨ ਵੀ ਨਹੀਂ ਕਰਦੇ। ਅੱਜ ਤੱਕ ਕਿਸੇ ਚੋਣ ਜਲਸੇ ਦੇ ਵਿੱਚ, ਕਿਸੇ ਮੀਟਿੰਗ ਦੇ ਵਿੱਚ, ਜਿੱਥੇ ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਹੁਣ ਅਸੀਂ ਸਿਆਸੀ ਆਗੂਆਂ ਤੋਂ ਪ੍ਰਸ਼ਨ ਕਰਨ ਲੱਗ ਗਏ ਹਾਂ, ਅਸੀਂ ਉਹਨਾਂ ਤੋਂ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਨੇ, ਇਹ ਸਵਾਲ ਕਦੇ ਵੀ ਕਿਸੇ ਨੇ ਨਹੀਂ ਪੁੱਛਿਆ ਚੰਡੀਗੜ੍ਹ ਦਾ ਮੁੱਦਾ ਕਿਉਂ ਨਹੀਂ ਉਠਾਇਆ ਜਾਂਦਾ ਹੈ, ਚੰਡੀਗੜ੍ਹ ਦੇ ਮੁੱਦੇ ਤੇ ਕੋਈ ਅੰਦੋਲਨ ਕਿਉਂ ਨਹੀਂ ਕੀਤਾ ਜਾਂਦਾ ਹੈ, ਕੋਈ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾਂਦੀ ਹੈ। ਕਿਸ ਫੋਰਮ ਤੇ ਪੰਜਾਬ ਦੇ ਕਿਸ ਸਿਆਸੀ ਪਾਰਟੀ ਨੇ, ਕਿਸ ਵੇਲੇ ਦੀ ਸਰਕਾਰ ਨੇ ਇਹ ਮੁੱਦਾ ਉਠਾਇਆ ਹੈ, ਇਸ ਮੁੱਦੇ ਤੇ ਚਰਚਾ ਕੀਤੀ ਹੈ? ਕੋਈ ਦਸਤਾਵੇਜ਼, ਕੋਈ ਰਿਕਾਰਡ ਜੇ ਪੰਜਾਬ ਸਰਕਾਰ ਕੋਲ ਪਿਆ ਹੈ ਤਾਂ ਉਹ ਪਬਲਿਕ ਕਿਉਂ ਨਹੀਂ ਕੀਤਾ ਜਾਂਦਾ ਕਿ ਕਿਹੜੀ ਪਾਰਟੀ ਨੇ ਕਿਸ ਸਮੇਂ ਚੰਡੀਗੜ੍ਹ ਦੀ ਲੜਾਈ ਲੜੀ ਹੈ, ਇਸ ਮੁੱਦੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ?
ਸ਼ਾਇਦ ਕੋਈ ਵੀ ਸਿਆਸੀ ਧਿਰ ਦਾ ਆਗੂ, ਕੋਈ ਵੀ ਅਫਸਰ, ਚਾਹੇ ਉਹ ਹਰਿਆਣਾ ਹੋਵੇ ਜਾਂ ਪੰਜਾਬ ਹੋਵੇ, ਇਹ ਚਾਹੁੰਦਾ ਹੀ ਨਹੀਂ ਕਿ ਕਿਸੇ ਇੱਕ ਸੂਬੇ ਨੂੰ ਚੰਡੀਗੜ੍ਹ ਦਾ ਕੰਟਰੋਲ ਮਿਲੇ। ਉਹ ਇਸ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਹੀ ਰੱਖਣਾ ਚਾਹੁੰਦੇ ਨੇ, ਇੱਕ ਯੂਨੀਅਨ ਟੈਰੀਟਰੀ ਹੀ ਰੱਖਣਾ ਚਾਹੁੰਦੇ ਨੇ, ਕਿਉਂਕਿ ਉੱਥੇ ਬਹੁਤ ਲੋਕਾਂ ਦੀਆਂ, ਇਹਨਾਂ ਆਗੂਆਂ ਦੀਆਂ, ਇਹਨਾਂ ਅਫਸਰਾਂ ਦੀਆਂ ਇਨਵੈਸਟਮੈਂਟਾਂ ਨੇ, ਕਰੋੜਾਂ ਰੁਪਏ ਦੀਆਂ ਇਨਵੈਸਟਮੈਂਟਾਂ ਨੇ, ਤੇ ਉਹ ਨਹੀਂ ਚਾਹੁੰਦੇ ਕਿ ਉਹਨਾਂ ਇਨਵੈਸਟਮੈਂਟਾਂ ਦਾ ਕੋਈ ਨੁਕਸਾਨ ਹੋਵੇ। ਇਹ ਮੁੱਦਾ ਸਿਰਫ ਲੋਕਾਂ ਨੂੰ ਭਰਮਾਉਣ ਦੇ ਲਈ, ਲੋਕਾਂ ਨੂੰ ਆਪਸ ਦੇ ਵਿੱਚ ਉਲਝਾਉਣ ਦੇ ਲਈ, ਲੜਾਉਣ ਦੇ ਲਈ ਚੱਕਿਆ ਜਾਂਦਾ ਹੈ। ਅਸਲ ਵਿੱਚ ਇਹ ਮੁੱਦਾ ਹੈ ਹੀ ਨਹੀਂ। ਸੋ ਦੇਖਦੇ ਹਾਂ ਸ਼ਾਮ ਤੱਕ ਇਸ ਮੀਟਿੰਗ ਦੇ ਵਿੱਚ ਕੀ ਕੀ ਚਰਚਾ ਹੋਏਗੀ, ਕੋਈ ਮਸਲਾ ਹੱਲ ਹੋਵੇਗਾ ਜਾਂ ਨਹੀਂ, ਜਾਂ ਫਿਰ ਅੱਗੇ ਅਗਲੀ ਮੀਟਿੰਗ ਦੇ ਵਿੱਚ ਚਰਚਾ ਕਰਨ ਦੇ ਲਈ ਛੱਡ ਦਿੱਤਾ ਜਾਏਗਾ। ਜਿਵੇਂ ਪਿਛਲੀਆਂ 31 ਮੀਟਿੰਗਾਂ ਲੰਘ ਗਈਆਂ, ਉਸੇ ਤਰੀਕੇ ਨਾਲ ਇਹ 32ਵੀਂ ਮੀਟਿੰਗ ਵੀ ਲੰਘ ਜਾਏਗੀ। ਚਰਚਾ ਹੋਏਗੀ, ਥੋੜ੍ਹੀ ਬਹੁਤੀ ਗੱਲਬਾਤ ਹੋਏਗੀ, ਕੋਈ ਮੁੱਦਾ ਉਭਾਰ ਲਿਆ ਜਾਏਗਾ ਤੇ ਉਸ ਤੋਂ ਬਾਅਦ ਸਾਰੀ ਗੱਲ ਠੰਡੇ ਬਸਤੇ ਵਿੱਚ ਪਾ ਦੀ ਜਾਏਗੀ। ਮੁੱਦੇ ਇਸੇ ਤਰੀਕੇ ਨਾਲ ਸਾਲਾਂ ਤੋਂ, ਦਹਾਕਿਆਂ ਤੋਂ ਲਟਕਦੇ ਰਹਿਣਗੇ, ਲੇਕਿਨ ਉਹਨਾਂ ਦਾ ਹੱਲ ਨਹੀਂ ਕੱਢਿਆ ਜਾਏਗਾ। ਇੱਕ ਹੋਰ ਮੀਟਿੰਗ ਇਸੇ ਤਰੀਕੇ ਨਾਲ ਜਦੋਂ ਅੱਗੇ ਹੋਵੇਗੀ, ਫਿਰ ਉਸ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਵਰਗੇ ਲੋਕ ਹਾਜ਼ਰ ਹੋ ਜਾਣਗੇ, ਲੇਕਿਨ ਉਦੋਂ ਤੱਕ ਇਹ ਮੁੱਦੇ ਫੇਰ ਇੱਕ ਵਾਰ ਗਾਇਬ ਹੋ ਜਾਣਗੇ। ਸਿਰਫ ਚੋਣਾਂ ਦੇ ਵੇਲੇ ਕੱਢੇ ਜਾਣਗੇ, ਉਦੋਂ ਹੀ ਇਹਨਾਂ ਮੁੱਦਿਆਂ ਤੇ ਨਾਅਰੇ ਮਾਰੇ ਜਾਣਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਸਾਰਥਕ ਹੱਲ ਨਿਕਲੇ, ਕੋਈ ਮੁੱਦਿਆਂ ਦੇ ਉੱਤੇ ਗੰਭੀਰ ਤਰੀਕੇ ਨਾਲ ਚਰਚਾ ਕਰਕੇ ਉਹਨਾਂ ਦੇ ਹੱਲ ਕੱਢਣ ਵਾਸਤੇ ਕਦਮ ਵਧਾਏ ਜਾਣ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।